ਸਾਹਿਬ ਸ੍ਰੀ ਕਾਲ ਪੰਜਾਬੀਓ ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਅੱਜ ਪੰਜਾਬ ਵਿਧਾਨ ਸਭਾ ਇੱਕ ਦਿਨ ਦਾ ਉਹਦੇ ਵਿੱਚ ਡੈਮ ਸੇਫਟੀ ਐਕਟ ਜਣੇ ਕਿ ਡੈਮਾਂ ਦੀ ਰੱਖਿਆ ਲਈ ਸੁਰੱਖਿਆ ਲਈ ਜਿਹੜਾ ਕੇਂਦਰ ਨੇ ਕਾਨੂੰਨ ਬਣਾਇਆ ਸੀਗਾ ਉਹਦੇ ਵਿਰੁੱਧ ਮਤਾ ਪਾਇਆ ਗਿਆ ਤਾਂ ਨਾਲ ਸੁਣਿਓ ਸਾਂਝਾ ਵੀ ਕਰਦੇ ਜਾਇਓ ਕਿਉਂਕਿ ਆਪਾਂ ਪੰਜਾਬੀਆਂ ਨੇ ਜੇ ਮਾਰ ਖਾਧੀ ਆ ਇਸੇ ਕਰਕੇ ਖਾਧੀ ਆ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਅਹਿਮ ਤੇ ਗੰਭੀਰ ਮਸਲੇ ਨੇ ਜਿੰਨਾ ਬਾਰੇ ਪੰਜਾਬ ਨੂੰ ਬਹੁਤ ਸੰਜੀਦਾ ਹੋ ਕੇ ਸੋਚਣ ਦੀ ਲੋੜ ਆ ਉਹਨਾਂ ਮੁੱਦਿਆਂ ਬਾਰੇ ਅਸੀਂ ਗੱਲਬਾਤ ਨਾਲ ਸੁਣਨ ਨੂੰ ਤਿਆਰ ਹੈਗੇ ਆ ਤੇ ਨਾ ਅਸੀਂ ਕਰਨ ਨੂੰ ਤਿਆਰ ਹੈਗੇ ਜਿਹਦੇ ਕਰਕੇ ਅੱਜ ਇੰਨਾ ਹਾਲਾਤਾਂ ਨੂੰ ਜਿਹੜਾ ਪੰਜਾਬ ਪਹੁੰਚਿਆ ਜਾਣੇ ਡੈਮਾਂ ਦੀ ਰੱਖਿਆ ਦਾ ਜਿਹੜਾ ਕਾਨੂੰਨ ਹੈ ਕੇਂਦਰ ਨੇ 220 ਦੇ ਵਿੱਚ ਲਿਆ ਕੇ ਤੇ ਸਾਰੇ ਡੈਮਾਂ ਦਾ ਪ੍ਰਬੰਧ ਆਪਣੇ ਹੱਥs ਕਰ ਲਿਆ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਨੇ ਨਾਲ ਜਿੰਨੀਆਂ ਵਿਰੋਧੀ ਤਰਾਂਸੀਆਂ ਸਾਰਿਆਂ ਨੇ ਸੈਫਟੀ ਦੇ ਨਾਲ ਇਹਦੇ ਖਿਲਾਫ ਇੱਕ ਰੈਗੂਲੇਸ਼ਨ ਇੱਕ ਮਤਾ ਲਿਆਂਦਾ ਕਿ ਇਹ ਕਾਨੂੰਨ ਹੈ ਜਿਹੜਾ ਡੈਮ ਸੇਫਟੀ ਐਕਟ ਕਾਨੂੰਨ ਜਿਹੜਾ ਬਣਿਆ ਹੋਇਆ ਇਹਨੂੰ ਅਸੀਂ ਰੱਦ ਕਰਦੇ ਹਾਂ ਉਹ ਸਵਾਲ ਪੈਦਾ ਹੁੰਦਾ ਕਿ ਜਿਹੜਾ ਇਹ ਇਹਨਾਂ ਨੇ ਸਰਕਾਰ ਨੇ ਮਤਾ ਲਿਆਂਦਾ ਕਿ ਇਹ ਮਤਾ ਆਉਣ ਦੇ ਨਾਲ ਪੰਜਾਬ ਦੇ ਜਿਹੜੇ ਡੈਮ ਨੇ ਕੀ ਉਹ ਪੰਜਾਬ ਕੋਲੇ ਆ ਜਾਣਗੇ ਕੀ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਪੂਰਨ ਤੌਰ ਤੇ ਹੋ ਜੂਗਾ ਇਹ ਸਮਝਣ ਦੀ ਲੋੜ ਆ ਇੱਥੇ ਸਾਰੀਆਂ ਧਿਰਾਂ ਨੇ ਆਪਣੀ ਪਿੱਟਥ ਪਾਉਣ ਦੀ ਕੋਸ਼ਿਸ਼ ਕੀਤੀ ਸਭ ਤੋਂ ਵੱਧ ਜੋਰ ਲੱਗਿਆ ਸਰਕਾਰ ਦਾ ਮਾਨ ਸਾਹਿਬ ਦਾ ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰੱਖ ਹੈ ਦੇਖੋ ਜੇ ਅੱਜ ਤੱਕ 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੋਸ਼ੀ ਨੇ ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ ਲੰਮਾ ਸਮਾਂ ਰਾਜ ਕੀਤਾ ਕਾਂਗਰਸ ਨੇ ਤੇ ਲਗਾਤਾਰ ਪੰਜਾਬ ਦੇ ਪਾਣੀ ਲੁੱਟੇ ਪੰਜਾਬ ਦੇ ਡੈਮਾਂ ਦੇ ਖਿਲਾਫ ਪੰਜਾਬ ਦੇ ਪਾਣੀਆਂ ਦੇ ਖਿਲਾਫ ਪੰਜਾਬ ਦੇ ਹੜਵਰਕਸ ਦੇ ਖਿਲਾਫ ਜਿਹੜੇ ਕਾਨੂੰਨ ਬਣਾਏ ਜਾਂ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ ਉਹ ਸੌ ਤੋਂ ਵੱਡੇ ਭਾਗੀਦਾਰ ਵਿੱਚ ਕਾਗਰਸੀ ਨੇ ਪਰ ਹੁਣ ਮਾਨ ਸਰਕਾਰ ਨੇ ਇੱਕ ਆਦੇਸ ਜਿਹੜਾ ਸੇੜਾ ਬੰਨਣ ਦੇ ਲਈ ਇੱਕ ਨਵਾਂ ਸੱਪ ਕੱਢਤਾ ਪੰਜਾਬੀਆਂ ਨੂੰ ਸਾਨੂੰ ਪਤਾ ਹੋਣਾ ਚਾਹੀਦਾ ਵੀ 21 ਮਈ 21 ਮਈ ਦਾ ਜਿਹੜਾ ਦਿਨ ਹੈ 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਂਦਾ ਪਾਣੀਆਂ ਦਾ ਜਿਹੜੀ ਪਾਣੀਆਂ ਦੀ ਵੰਡ ਹੁੰਦੀ ਹੈ ਰਾਜਸਥਾਨ ਨੂੰ ਕਿੰਨਾ ਦੇਣਾ ਹਰਿਆਣੇ ਨੂੰ ਕਿੰਨਾ ਦੇਣਾ ਹੈ ਦਿੱਲੀ ਨੂੰ ਕਿੰਨਾ ਦੇਣਾ ਜਮ ਮੁਕਸ਼ਮੀਰ ਨੂੰ ਕਿੰਨਾ ਦੇਣਾ ਤੇ ਪੰਜਾਬ ਨੂੰ ਕਿੰਨਾ ਦੇਣਾ ਇਹ ਪਾਣੀਆਂ ਦੀ ਨਵੇਂ ਸਿਰੇ ਤੋਂ ਜਿਹੜੀ ਸ਼ੁਰੂਆਤ ਹੈ ਵੀ ਅੱਜ ਦੇਣ ਤੋਂ ਭਾਈ ਤੁਸੀਂ ਸ਼ੁਰੂਆਤ ਹੋ ਗਈ ਹੁਣ ਪਾਣੀਆਂ ਦੀ ਉਹ 21 ਮਈ ਹੈ ਅੱਜ 5 ਤਰੀਕ ਹੈ 20 ਦਿਨ ਦੀ ਗੱਲ ਹੈ 15 ਦਿਨ ਦੀ ਗੱਲ 15 ਦਿਨ ਰੌਲਾ ਗੋਲਾ ਪੈਣਾ 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਤੇ ਹਰਿਆਣੇ ਵਿੱਚ ਜਿਹੜਾ ਪਾਣੀ ਜਾਂਦਾ ਉਹ ਮਿਲਣ ਲੱਗ ਗਿਆ ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇੱਕ ਤੇ ਖੜੂਗਾ ਕਿ ਨਹੀਂ ਖੜੂਗਾ ਇਹ ਸਵਾਲ ਆ ਇੱਕ ਤੇ ਖੜਨਾ ਭਰਾਵਾ ਯਾਦ ਰੱਖਿਓ ਸਿਰਫ ਗਮਰਾਹ ਕੀਤਾ ਗਿਆ ਪੰਜਾਬ ਦੇ ਲੋਕਾਂ ਨੂੰ ਇਹ ਐਕਟ ਇਹ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ ਇਹ ਮਤਾ ਕਿਤੇ ਨਹੀਂ ਖੜਨਾ ਤੁਹਾਨੂੰ ਯਾਦ ਹੋਣਾ ਹੈ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮਤਾ ਲਿਆਂਦਾ ਸੀ ਦਾ ਜਿਹੜਾ ਪੰਜਾਬ ਪੁਨਰਗਠਨ ਐਕਟ ਆ ਜਿਹਦੀ ਧਾਰਾ 78 79 ਤੇ 80 ਉਹਦੇ ਖਿਲਾਫ ਇੱਕ ਮਤਾ ਲਿਆਂਦਾ ਸੀ ਉਹ ਮਤੇ ਦਾ ਕੀ ਬਣਿਆ ਕੁਝ ਮਿਲਿਆ ਉਹਦੇ ਚੋਂ ਰੁਲ ਗਿਆ ਜਦੋਂ ਪੰਜਾਬ ਦੀ 50 ਕਿਲੋਮੀਟਰ ਦਾ ਏਰੀਆ ਪੰਜਾਬ ਦਾ ਹੱਦ ਦੇ ਨਾਲ-ਨਾਲ ਬੀਐਸਐਫ ਦੇ ਦੀਨ ਕੀਤਾ ਗਿਆ ਉਹਦੇ ਖਿਲਾਫ ਵੀ ਇੱਕ ਮਤਾ ਲਿਆਂਦਾ ਗਿਆ ਸੀਗਾ ਉਹ ਮਤੇ ਦਾ ਕੁਝ ਬਣਿਆ ਦੂਜੀ ਗੱਲ ਸਵਾਲੇ ਪੈਦਾ ਹੁੰਦਾ ਇਹਨਾਂ ਨੇ ਅੱਜ ਮਤਾ ਲਿਆਂਦਾ ਡੈਮ ਸੇਫਟੀ ਐਕਟ ਜਾਣੇ ਕਿ ਡੈਮਾਂ ਦੇ ਸੁਰੱਖਿਆ ਰੱਖਿਆ ਕਰਨ ਦਾ ਜਿਹੜਾ ਕਾਨੂੰਨ ਹੈ ਉਹਦੇ ਖਿਲਾਫ ਮਤਾ ਲਿਆਂਦਾ ਮੈਂ ਪੰਜਾਬ ਸਰਕਾਰ ਨੂੰ ਮਾਨ ਸਾਹਿਬ ਨੂੰ ਜਿੰਨੇ ਦੂਜੇ ਤੀਜੇ ਕਾਂਗਰਸੀ ਬਾਦਲੂ ਆਉਣ ਵਾਲੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਜਨਾਬ ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ ਤੇ ਫਿਰ ਰੱਖਿਆ ਕਿਹੜੀ ਗੱਲ ਦੀ ਕਰਨੀ ਹੈ ਨਾ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲ ਹੈ ਨਾ ਪੰਜਾਬ ਦੇ ਜਿੰਨੇ ਹੈਡ ਵਰਕਸ ਹੈ ਉਹਦਾ ਪ੍ਰਬੰਧ ਪੰਜਾਬ ਕੋਲ ਹੈ ਇਹਦਾ ਜਦੋਂ ਪੰਜਾਬ ਪੁਨਰਗਠਨ ਐਕਟ ਲਿਆਂਦਾ ਗਿਆ ਸੀਗਾ ਉਹਨਾਂ ਨੇ ਸਾਫ ਤੌਰ ਤੇ ਜਿਹੜੀ ਧਾਰਾ ਆਉਂਦੀ 78 79 80 ਦੇ ਵਿੱਚ ਸਾਫ ਤੌਰ ਤੇ ਲਿਖਿਆ ਹੋਇਆ ਹੈ ਕਿ ਡੈਮਾਂ ਦਾ ਪ੍ਰਬੰਧ ਹੈਡ ਵਰਕਸ ਦਾ ਪ੍ਰਬੰਧ ਸੈਂਟਰ ਕੋਲ ਹੈ ਸੈਂਟਰ ਤੈਅ ਕਰੂਗਾ ਕਿ ਨੂੰ ਕਿੰਨਾ ਪਾਣੀ ਦੇਣਾ ਕਿ ਨੂੰ ਕਿੰਨਾ ਪਾਣੀ ਦੇਣਾ ਜਦੋਂ ਆਪਣੇ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਨਹੀਂ ਡੈਮ ਦਾ ਕੰਟਰੋਲ ਹੀ ਹੈ ਨਹੀਂ ਤੇ ਰੱਖਿਆ ਕਿਹਨੇ ਕਰਨੀ ਹੈ ਤੇ ਇਹ ਕਿਉਂ ਗਮਰਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਜੇ ਇਹਨਾਂ ਨੇ ਗੱਲ ਕਰਨੀ ਸੀ ਤਾਂ ਗੱਲ ਕਰਨੀ ਸੀ ਜਿਹੜਾ ਪੰਜਾਬ ਪੁੰਦਰ ਗਠਨ ਐਕਟ ਦੇ ਉੱਤੇ 78 79 80 ਦੀ ਧਾਰਾ ਲਾਈ ਗਈ ਹੈ ਉਹਨੂੰ ਰੱਦ ਕਰਨ ਦੀ ਗੱਲ ਕਰਨੀ ਸੀ ਨਾਲੇ ਐਂ ਨਹੀਂ ਲੱਦ ਹੁੰਦੇ ਜਦੋਂ ਆਪਾਂ ਮੰਨਦੇ ਆ ਪਾਣੀ ਦਾ ਜਿਹੜਾ ਸਟੇਟ ਸਬਜੈਕਟ ਹੈ ਸਟੇਟ ਦੇ ਹਿੱਸੇ ਆਉਂਦਾ ਪਾਣੀ ਦਾ ਜਿਹੜਾ ਕਾਨੂੰਨ ਆ ਪਰ ਜਦੋਂ ਸੈਂਟਰ ਤੇ ਕੋਈ ਸਟੇਟ ਕੋਈ ਸੂਬਾ ਦੋ ਕਾਨੂੰਨ ਬਣਾ ਲੈ ਜਾਂਦੇ ਆ ਤਾਂ ਉਹਨਾਂ ਦੇ ਵਿੱਚੋਂ ਸੰਵਿਧਾਨ ਕਹਿੰਦਾ ਵੀ ਸੈਂਟਰ ਵਾਲਾ ਹੀ ਕਾਨੂੰਨ ਜਿਹੜਾ ਹੋ ਲਾਗੂ ਹੋਊਗਾ ਤੇ ਮੰਨਿਆ ਜਾਊਗਾ ਫਿਰ ਇਸ ਲਈ ਬੇਤੁਕੀਆਂ ਗੱਲਾਂ ਨੇ ਇਹਦਾ ਕੋਈ ਅਰਥ ਨਹੀਂ ਹੈਗਾ ਅੱਜ ਜੋ ਇਹਨਾਂ ਨੇ ਖੱਜਲ ਖਵਾਰ ਉੱਥੇ ਆਪਣਾ ਜੋ ਇਹਨਾਂ ਨੇ ਕੀਤਾ ਡਰਾਮਾ ਬੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ ਇਹ ਡਰਾਮਾ ਬਹੁਤ ਕਰ ਰਹੇ ਆ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਪੰਜਾਬ ਕੋਲ ਤਾਂ ਪਾਣੀ ਹੈ ਨਹੀਂ ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ ਗੱਲ ਮੁੱਦੇ ਤੇ ਆਓ ਕਿ ਇੰਨਾ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ ਕਿਉਂਕਿ ਪੰਜਾਬ ਲੋਰ ਰਿਪਿਨ ਸਟੇਟ ਹੈ ਅਪਰ ਰਿਪਿਨ ਸਟੇਟ ਹਿਮਾਚਲ ਹੈ ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੁਕਿਆ ਨਾ ਰੁਕਿਆ ਜਾ ਸਕਦਾ ਜਿਹੜੀ ਸਟੇਟ ਦਾ ਜਿਹੜੀ ਧਰਤੀ ਦਾ ਨੁਕਸਾਨ ਪਾਣੀ ਕਰਦਾ ਦਰਿਆ ਕਰਦੇ ਆ ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ ਇਹ ਜਿਹੜਾ ਰੈਫਰੈਂਸ ਸਿਧਾਂਤ ਆ ਦੁਨੀਆ 'ਚ ਲਾਗੂ ਹੁੰਦਾ ਹੈ ਇਸ ਸਿਧਾਂਤ ਤਹਿ ਦੁਨੀਆ ਭਰ ਦੇ ਪਾਣੀਆਂ ਦੀ ਵੰਡ ਹੋਈ ਆ ਭਾਰਤ ਦੇ ਵਿੱਚ ਵੰਡ ਹੋਈ ਆ ਕਵੇਰੀ ਨਦੀ ਦੀ ਵੰਡ ਹੋਈ ਆ ਬ੍ਰਹਮਪਤਰਿਆ ਦੀ ਵੰਡ ਹੋਈ ਆ ਜਿਹੜੀ ਸਿੰਧ ਸਿੰਧੂ ਜਲ ਜਿਹੜਾ ਸੀ ਹੁਣ ਹੁੰਦਾ ਸੀ ਉਹ ਇਹਦੇ ਤਹਿਤ ਵੰਡਿਆ ਗਿਆ ਗੱਲ ਇਹ ਕਰਨੀ ਚਾਹੀਦੀ ਵੀ ਸਾਡਾ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਹੋਰ ਸੂਤਿਆਂ ਨੂੰ ਪਾਣੀ ਜਾ ਰਿਹਾ ਉਹਦੀ ਰੈਲਿਟੀ ਦੀ ਗੱਲ ਕੀਤੀ ਗਈ ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ ਰਾਜਸਥਾਨ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ ਉਹ ਉਹ ਉਹਦੇ ਪੈਸੇ ਮੰਗੇ ਗਏ ਉਹਦੀ ਗੱਲ ਕੀਤੀ ਗਈ ਜਾਂ ਇਹ ਗੱਲ ਕੀਤੀ ਗਈ ਨਹੀਂ ਜੇ ਪਾਣੀ ਸਾਡਾ ਹੱਕ ਹੈ ਸੀ ਕਿਉਂ ਦੇ ਕੇ ਹੁਣ ਇਹਨਾਂ ਦਾ ਇੱਕ ਅਮਨ ਰੋੜਾ ਜੀ ਨੇ ਆਪਣੇ ਮંત્રી ਸਾਹਿਬ ਉਹ ਕਹਿ ਰਿਹਾ ਜੀ ਧੌਂਡ ਦੇ ਗੁੱਡਾ ਰੱਖ ਕੇ ਨਹੀਂ ਪਿਆਰ ਨਾਲ ਜੋ ਮਰਜ਼ੀ ਲੈ ਲਓ ਹਾਦੂਗੇ ਛੋਡਾ ਲਈ ਜਦੋਂ ਉਹ ਗੱਲ ਹੋ ਗਈ ਕਿ ਜਦੋਂ ਕੋਈ ਬੰਦਾ ਕਹਿੰਦਾ ਚਾਰ ਨਾਲ ਦਾ ਚਪੇੜਾ ਉਹ ਮੜੋ ਮਾੜਾ ਬੰਦਾ ਕੁਝ ਕਰਨ ਯੋਗ ਨਾ ਹੁੰਦਾ ਨਹੀਂ ਉਹ ਕਹਿੰਦਾ ਕਿਉਂ ਕੁੱਟੀ ਜਾਣਾ ਤੂੰ ਮੈਨੂੰ ਆਹੀ ਗੱਲ ਪਿਆਰ ਨਾ ਕਹਿ ਦਿੰਦਾ ਮੈਂ ਤੁਹਾਨੂੰ ਪਹਿਲੇ ਹੀ ਦੇ ਦਿੰਦਾ ਉਹ ਗੱਲ ਇੰਨਾ ਜੀ ਹੈ ਉਹ ਸਾਰੇ ਸੈਂਟਰ ਦੇ ਹੱਥ ਸੈਟਲਾਈਜ਼ ਹੋ ਗਈਆਂ ਸਾਰੀਆਂ ਪਾਵਰਾਂ ਕੇਂਦਰ ਨੇ ਸਭ ਆਪਣੇ ਹੱਥ ਕਰ ਦਿਆ ਗੱਲ ਹੋ ਰਹੀ ਹੈ ਫੈਟਲਿਜ਼ਮ ਦੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਜਦੋਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ ਰਾਜਾਂ ਤੇ ਹੱਕਾਂ ਤੇ ਡਾਕਿਆਂ ਦੀ ਗੱਲ ਹੁੰਦੀ ਹੈ ਜਦੋਂ ਕਸ਼ਮੀਰ ਨੂੰ ਤੋੜਿਆ ਜਾਂਦਾ ਹੈ ਕਸ਼ਮੀਰ ਨੂੰ ਦੋ ਤਿੰਨ ਥਾਂ ਹੀ ਵੰਡ ਦਿੱਤਾ ਜਾਂਦਾ ਹੈ ਉਦੋਂ ਕੇਜਰੀਵਾਲ ਭਵੰਤਮਾਨ ਦਾ ਜਿਹੜਾ ਭਾਈ ਬੌਸ ਹੈ ਉਹ ਜਾ ਕੇ ਸੈਂਟਰ ਦੀ ਸਰਕਾਰ ਨਾਲ ਖੜ ਜਾਂਦਾ ਹੈ ਕਿ ਤੁਸੀਂ ਸਹੀ ਫੈਸਲਾ ਕੀਤਾ ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ ਪਤੰਦੇ ਹਰਿਆਣੇ 'ਚ ਵੋਟਾਂ ਲੈਣੀਆਂ ਨੇ ਉਦੋਂ ਕੇਜਰੀਆ ਸਾਹਿਬ ਜਨਾਬ ਹਰਿਆਣਾ ਚ ਆ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ ਜਦੋਂ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦਿੱਲੀ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਪਾਣੀ ਲੈ ਕੇ ਦੇਵਾਂਗੇ ਪੰਜਾਬ ਤੋਂ ਹਿਮਾਚਲ ਤੋਂ ਸਤਲੁਜ ਦਾ ਦੂਜੇ ਦਰਿਆ ਮਾਦਾ ਰਾਵੀ ਦਾ ਪਿਆਸ ਜਦੋਂ ਪਤਾ ਲੱਗਿਆ ਵੀ ਹਿਮਾਚਲ ਦਿੱਲੀ ਚ ਸਾਫ਼ ਹੋ ਗਏ ਹਰਿਆਣਾ ਜੋ ਸਾਫ਼ ਹੋ ਗਏ ਬੱਚਿਆ ਖੁੱਛਿਆ ਪੰਜਾਬ ਹੈ ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਬਾਦੂ ਹਰਿਆਣੇ ਨੂੰ ਉਹ ਕਿਹਦੇ ਕਹਿਣ ਦੇ ਛੱਡਿਆ ਕਿਉਂ ਦੱਸਿਆ ਪੁੱਛਿਆ ਜਦੋਂ 2020 ਦੇ ਵਿੱਚ ਇਹ ਜਿਹੜਾ ਕਾਨੂੰਨ ਆਉਂਗਾ ਡੈਮ ਸੇਫਟੀ ਕਾਨੂੰਨ ਬਣਦਾ ਤੁਸੀਂ 3 ਸਾਲ 3.5 ਸਾਲ ਹੋ ਗਏ ਸਰਕਾਰ ਨੂੰ ਤੁਹਾਡੀ ਨੂੰ ਕੋਈ ਉਹਦੇ ਖਿਲਾਫ ਤੁਸੀਂ ਕੋਈ ਚਾਰਾ ਜੋਈ ਕੀਤੀ ਕੋਈ ਹਾਈ ਕੋਰਟ ਕੋ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਵੀ ਹੋਰ ਕੁਛ ਕੀਤਾ ਸਿਰਫਾ ਡਰਾਮਾ ਰਚਣ ਦੇ ਲਈ ਕਿ ਅਸੀਂ ਬਸ ਹੁਣ ਬਾਵਾ ਖੜਾ ਲਗੇ ਕਿਉਂਕਿ ਇਹਨਾਂ ਸਿੱਖਿਆ ਕ੍ਰਾਂਤੀ ਦੀ ਭੂਗ ਨਿਕਲ ਗਈ ਇਹਨਾਂ ਦੀ ਆ ਨਸ਼ਿਆਂ ਵਿਰੁੱਧ ਜੁੱਧ ਉਹਦੀ ਭੂਗ ਨਿਕਲ ਗਈ ਇਹਨਾਂ ਨੇ ਸੋਚਿਆ ਵੀ ਆਹ ਹੁਣ ਮੌਕਾ ਹੈ ਤੇ ਜਿਵੇਂ ਕੈਪਟਨ ਦੇ ਬੋਰਡ ਲਾਗੇ ਸੀਗੇ ਥਾਂ ਥਾਂ ਪੰਜਾਬ ਦੇ ਪਾਣੀਆਂ ਦਾ ਰਾਖਾ ਕੈਪਟਨ ਹੁਣ ਭਾਈ ਸਾਹਿਬ ਇਹ ਨੇ ਸ਼ੁਰੂ ਕਰਤਾ ਆ ਤਾਂ ਹੁਣ ਦਿਖਾਉਣਾ ਮੈਂ ਆ ਜਨਾਬ ਦੀਆਂ ਰੀਲਾਂ ਬਣਨੀਆਂ ਸ਼ੁਰੂ ਹੋ ਗਈਆਂ ਹੁਣ ਇਹ ਚੈਨਲ ਵਿੱਚ ਲਾਇਆ ਜਾਇਆ ਕਰਨ ਜਾਂ ਦੇ ਸੁਣ ਲਿਓ ਮੜਾ ਜਾ ਧਿਆਨ ਨਾ ਦੇਖ ਰਹੇ ਹੋ ਮਾਨ ਸਾਹਿਬ ਨੇ ਰੀਲਾਉਣ ਲੱਗੀਆਂ ਕਿ ਮਾਨ ਸਾਹਿਬ ਬੀਬੀ ਜੀ ਬਾਖਣਾ ਬਿਆਸ ਉੱਥੇ ਜਾ ਕੇ ਡੈਮ ਦੇ ਉੱਤੇ ਤੇ ਪਾਣੀ ਰੋਕਤਾ ਕਹਿੰਦੇ ਜੀ ਆ ਚੱਕੋ ਜੀ ਐ ਫੱਟਾ ਸਿੱਟ ਰਹੇ ਆ ਵੀ ਲੋ ਜੀ ਮਾਨ ਸਾਹਿਬ ਨੇ ਕਮਾਲ ਕਰਤੀ ਹੁਣੇ ਰੀਲਾ ਚੱਲਣਗੀਆਂ ਬੋਰ ਲੱਗਣਗੇ ਪੰਜਾਬ ਦੇ ਬੱਚਾ ਪਾਣੀਆਂ ਦਾ ਰਖਵਾਲਾ ਪੰਜਾਬ ਦਾ ਪੁੱਤਰ ਭਵਨ ਸਿੰਘ ਮਾ ਹੁਣੇ ਡਰਾਮਾ ਸ਼ੁਰੂ ਹੋ ਜਾਣਾ ਹੈ ਸੋ ਭਰਾਵੋ ਮਸਲਾ ਪੰਜਾਬ ਦੇ ਲੋਕੋ ਇਹ ਅਸੀਂ ਜਿੰਨਾ ਚਿਰ ਇਹਨੂੰ ਸਮਝਦੇ ਰਹਿਨਾ ਕਹਾਣੀ ਇਹ ਪੰਜਾਬ ਨੂੰ ਕਿਵੇਂ ਸੈਂਟਰ ਨੇ ਜਿਹੜੀ ਮਰਜ਼ੀ ਸਰਕਾਰ ਉਹ ਸੈਂਟਰ ਚ ਅੱਜ ਬੀਜੇਪੀ ਆ ਪਹਿਲਾਂ ਕਾਂਗਰਸ ਸੀ ਹਮੇਸ਼ਾ ਪੰਜਾਬ ਨਾਲ ਤੱਕਾ ਹੁੰਦਾ ਇਧਰ ਆਇਆ ਪਰ ਅੱਜ ਵੀ ਲੋਕਾਂ ਨੂੰ ਅਸਲ ਗੱਲ ਦੱਸਣ ਦੀ ਬਜਾਏ ਅਸਲ ਮੁੱਦੇ ਤੇ ਲੜਨ ਦੀ ਬਜਾਏ ਇਧਰ ਨੇ ਉਧਰੀਆਂ ਮਾਰਦੇ ਫਿਰਦੇ ਆ ਪੂੰਦਰੀ ਜਿਹੜੀ ਕੁਰਬਾਨੀਆਂ ਕਰਦਿਆਂਗੇ ਪੰਜਾਬੀ ਬਹੁਤ ਕਾਇੰਤ ਹੁੰਦੇ ਆ ਅਜ ਦਾ ਨੱਕੇ ਪੜਨ ਪਛੇ ਬੰਦਾ ਮਾਰ ਦਿੰਨੇ ਆ ਅਸਲ ਭਵੰਤ ਦਾ ਜੋਰ ਇੱਕੋ ਹੀ ਦਰਜ ਲੱਗਿਆ ਕਿ ਵਿਰੋਧੀ ਨਾਲ ਨੂੰ ਨੀਵਾ ਕਿਵੇਂ ਦਿਖਾਉਣਾ ਦੇਖੋ ਕਿੰਨਾ ਹੰਕਾਰ ਝਲਕਦਾ ਬੰਦੇ ਦੀਆਂ ਗੱਲਾਂ ਚੋਂ ਵਿਧਾਨ ਸਭਾ ਚ ਕਿਵੇਂ ਬੋਲਦਾ ਹੈ ਨਾ ਕਿਸ ਤਰੀਕੇ ਨਾਲ ਵਿਰੋਧੀ ਧਰ ਦੇ ਜਿਹੜੇ ਬੰਦੇ ਨੇ ਲੀਡਰ ਨੇ ਉਹਨੂੰ ਕਿਵੇਂ ਬੋਲਿਆ ਜਾ ਰਿਹਾ ਕਾਰ ਕਿ ਮੈਂ ਸੋਨੂੰ ਤੱਪ ਕੇ ਰੱਖਣਾ ਸੋਨੂੰ ਨੀਵਾ ਦਿਖਾਉਣਾ ਮੈਂ ਆਪਣੇ ਆਪ ਨੂੰ ਘਾਟ ਦਿਖਾ ਲਈ ਮੈਂ ਬਹੁਤ ਘਾਟ ਮੰਨਦੇ ਆ ਕਾਂਗਰਸੀ ਬਹੁਤ ਵੱਡੇ ਦੋਸ਼ੀ ਨੇ ਗਦਾਰ ਨੇ ਮੰਦਿਆਂ ਬਾਗਾਂ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ ਨੇ ਪੰਜਾਬ ਨਾਲ ਪੰਜਾਬ ਦੇ ਹੱਕਾਂ ਲੈ ਕੇ ਕਦੇ ਕੋ ਰਾਜਧਾਨੀ ਵਾਲੇ ਬੋਲੇ ਆਜੇ ਤੱਕ ਨਹੀਂ ਹੋ ਕੇ ਚੁੱਪ ਨਮੀ ਪਰ ਜਿਹੜਾ ਤੂੰ ਕੰਮ ਕਰ ਰਿਹਾ ਤੂੰ ਕਹਿੰਦਾ ਕਿ ਕਾਲਸਾਂ ਦੇ ਕੰਡੇ ਬੀਜੇ ਮੰਦਿਆਂ ਕੰਡੇ ਬੀਜੇ ਅੱਜ ਛੁਗੇ ਨਹੀਂ ਗਏ ਪਰ ਮਾਨਸਾ ਜਿਹੜੇ ਤੂੰ ਖੂ ਪੱਟ ਰਿਹਾ ਪੰਜਾਬ ਦੇ ਅੱਗੇ ਜਿਹੜੇ ਖਾਤੇ ਤੂੰ ਪੱਟ ਰਿਹਾ ਪੰਜਾਬ ਦੇ ਵਿੱਚ ਏ ਵੀ ਬਹੁਤ ਵੱਡਾ ਖਮਿਆਜਾ ਇਹਨੂੰ ਪੰਜਾਬ ਨੂੰ ਭੁਗਤਣਾ ਪੈਣਾ ਹੈ ਕਿ ਤੂੰ ਕੇਂਦਰ ਦੇ ਹੱਥਾਂ 'ਚ ਖੇਡ ਰਿਆ ਹੈ। ਉਹਨਾਂ ਦੀ ਕਟਪੁਤਲੀ ਬਣ ਕੇ ਤੂੰ ਨੱਚ ਰਿਹਾ ਹੈ। ਜੋ ਉਹ ਕਰਾਉਂਦੇ ਨੇ ਆਹ ਤੂੰ ਨਮਾਜ਼ ਪ੍ਰਮਾਣਜਾਲੀ ਕਰਤਾ ਕਿ ਪੰਜਾਬ 'ਚ ਕੋਈ ਧਰਮਨਾ ਨਹੀਂ ਲੱਗੂ, ਕੋਈ ਮਜਾਰਾ ਨਹੀਂ ਲੱਗੂਗਾ, ਹੋਊਗਾ। ਹਰ ਬੰਦੇ ਦਾ ਇੱਕ ਹਰ ਇਨਸਾਨ ਦਾ ਕਿਸੇ ਸੰਸਾ ਦਾ ਇੱਕ ਹੱਕ ਹੈ। ਕਿ ਉਹ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਹ ਜਾਰ ਕਰਸਾ ਤੁਮ ਉਹਦੇ ਖਿਲਾਫ ਵੀ ਪ੍ਰਮਾਨ ਜਾਰੀ ਕਰਤੇ ਕਿਸਾਨਾਂ ਨੂੰ ਘੂਕਰਾਂ ਦੇ ਵੇਲੇ ਰਬੰਦ ਕਰਤੇ ਥਾਂ ਥਾਂ ਦੇ ਪੁਲਿਸ ਦੇ ਚ ਪੁਲਸਰਾਂ ਦੇ ਚਪੇ ਚਪੇ ਤੇ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਦੇਣਾ ਸ਼ੰਭੂ ਵੱਲ ਸ਼ੰਭੂ ਕਿਉਂ ਜਾਣਾ ਚਾਹੁੰਦੇ ਆ ਪਤਾ ਕਿਸਾਨ ਕਿਉਂਕਿ ਕਿਸਾਨਾਂ ਦੀਆਂ ਕਈ ਲੱਖਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਛੋਡੇ ਬੰਦਿਆਂ ਨੇ ਛੋਡੇ ਇੱਕ ਐਮਐਲਏ ਦਾ ਕਰਲਾਲ ਸਿੰਘ ਨੌਰ ਦਾ ਨਾਮ ਹੋ ਲਿਆ ਕਿ ਉਹਨਾਂ ਦੇ ਬੰਦੇ ਟਰਾਲੀਆਂ ਚੋਰੀ ਕੀਤੀਆਂ ਸਾਂ ਦੇ ਸੜ ਜਿੰਨਾ ਸਮਾਨ ਚੋਰੀ ਹੋਇਆ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਅਸੀਂ ਉਹਦੇ ਲਈ ਸ਼ੰਗੂ ਜਾਣਾ ਚਾਹੁੰਨੇ ਠਾਣੇ ਕੋਲ ਜਾਣਾ ਚਾਹੁੰਨੇ ਪਰ ਉਹ ਵੀ ਕਹਤਾ ਕਿ ਨਹੀਂ ਕੋਈ ਧਰਨਾ ਨਹੀਂ ਕੋਈ ਮੁਜ਼ਾਰੇ ਨਹੀਂ ਬਹਾਨਾ ਤੂੰ ਕੀ ਲੈ ਰਿਹਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਦੋਂ ਤੁਸੀਂ ਧਰਨੇ ਲਾਉਂਦੇ ਰਹੇ ਹੋ ਮੁਜ਼ਾਰੇ ਕਰਦੇ ਰਹੇ ਹੋ ਕੇਜਰੀਵਾਲ ਚੱਕੇ ਵੇਲੇ ਜਾਂ ਜਦੋਂ ਤੁਹਾਡੇ ਦੂਜੇ ਤੀਜੇ ਲੀਡਰ ਚੱਕੇ ਆ ਦਿੱਲੀ ਦੇ ਵਿੱਚ ਤੁਸੀਂ ਸੜਕਾਂ ਦੇ ਉੱਤਰਦੇ ਰਹੇ ਤੁਸੀਂ ਕੀ ਕਰਦੇ ਰਹੇ ਜਿਹੜੀ ਪਾਰਟੀ ਨਿਕਲੀ ਧਰਨਿਆਂ 'ਚੋਂ ਉਹ ਪਾਰਟੀ ਅੱਜ ਕਰੀਤਾ ਮਾਇਨਾ ਹੁੰਦਣਾ ਉਹ ਬੰਦਾ ਕਹਿੰਦਾ ਜਿਹੜਾ ਬੰਦਾ ਕਦੇ ਕਿਸਾਨਾਂ ਦੇ ਧਰਨਿਆਂ 'ਚ ਵੱਡੇ ਵੱਡੇ ਬੋਰਡ ਲੈ ਕੇ ਬੈਠਾ ਹੁੰਦਾ ਸੀਗਾ ਤਕਤੀਆਂ ਫੜ ਕੇ ਝੰਡੇ ਫੜ ਕੇ ਕਿਸਾਨਾਂ ਦੇ ਕਿ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਨਾਲ ਐ ਉਹ ਅੱਜ ਕਹਿੰਦਾ ਕਿ ਸਾਨੂੰ ਥੋਣ ਘਰੋਂ ਵੀ ਨਿਕਲਦੇ ਪਰ ਨਹੀਂ ਸਾਡੇ ਲੋਕ ਨਹੀਂ ਸਮਝਣਗੇ ਬਾਰ ਬਾਰ ਮੈਨੂੰ ਆਪਣੇ ਪੰਜਾਬ ਦੇ ਲੋਕਾਂ ਦੇ ਗੁੱਸੇਸ ਕਰਕੇ ਆਉਂਦਾ ਕਿ ਲੋਕੋ ਨਹੀਂ ਤੁਸੀਂ ਮੁੱਦਿਆਂ ਨੂੰ ਨਾ ਕਦੇ ਪਹਿਲਾਂ ਸਮਝਿਆ ਨਾ ਕਦੇ ਹੁਣ ਸਮਝਣਾ ਤੁਸੀਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਮੌਕੇ ਤੇ ਹਲਾ ਦੇਖਦੇ ਹੋ ਧੜੇ ਸੋਨੂੰ ਪਿਆਰੇ ਹੋ ਜਾਂਦੇ ਆ ਆਪਣੇ ਹਿੱਤ ਸੋਨੂੰ ਪਿਆਰੇ ਹੋ ਜਾਂਦੇ ਆ ਲਾਲ ਤੁਹਾਡੇ ਅੱਗੇ ਆ ਜਾਂਦੇ ਆ ਤੁਸੀਂ ਨਾ ਪਾਣੀ ਦੀ ਗੱਲ ਨਾ ਕਿਸੇ ਕਿਸਾਨੀ ਦੀ ਗੱਲ ਨਾ ਮਿਦੂਰਾ ਦੀ ਗੱਲ ਕਿਸੇ ਹੱਕ ਦੀ ਗੱਲ ਤੁਸੀਂ ਨਹੀਂ ਕਰਦੇ ਇਹਨਾਂ ਮੁੱਦਿਆਂ ਤੋਂ ਕੋਈ ਜਾਣਦਣਾ ਹੈ ਹੀ ਨਹੀਂ ਤੁਸੀਂ ਇੱਕ ਬੂੰਦ ਪਾਣੀ ਨਹੀਂ ਜਾਣਦੇ ਨਾ ਕਹਿੰਦੇ ਅਸੀਂ ਦੂਜੇ ਪਾਸੇ ਆਜੋ ਜਿਹੜੀ ਬੂੰਦ-ਬੂੰਦ ਪੰਜਾਬ ਦੀ ਤੁਸੀਂ ਜ਼ਹਿਰੀਲੀ ਕਰਤੀ ਪਾ ਕੇ ਕੈਮੀਕਲ ਉਹ ਜੱਡਾ-ਬੁੱਡਾ ਦਰਿਆ ਸਾਰਾ ਸਤਲੁਜ ਪੈਂਦਾ ਕਿ ਉਹ ਮਾਰ ਤੇ ਰਾਜਸਥਾਨ ਤੱਕ ਦੇ ਲੋਕ ਤੁਸੀਂ ਸਾਰੇ ਪੰਜਾਬ ਦੇ ਪਾਣੀਆਂ ਦਾ ਸੈਂਪਲ ਫੇਲ ਹੋ ਚੁੱਕਿਆ ਹੈ ਨਵੀਂ ਫੈਕਟਰੀ ਲੱਗ ਰਹੀ ਹੈ ਭਾਵੇਂ ਤੇਰੀ ਸਰਕਾਰ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਰਾਣਾ ਗੁਰਜੀਤ ਜਿਹੜੀ ਜਿਹੜੀ ਕਾਰਖਾਨੇ ਦਾ ਹਿੱਸੇਦਾਰ ਹੈ ਕੰਗਸੀ ਬੰਦਾ ਤੂੰ ਕਹਿੰਦਾ ਰਾਲੇ ਮੇਲੇ ਨਹੀਂ ਰਾ ਮਿਲ ਕੇ ਗੇਮ ਖੇਡ ਰਹੇ ਹਾਂ ਕੌਣ ਲਵਾ ਰਿਹਾ ਤੇਰਾ ਪ੍ਰਸ਼ਾਸਨ ਉੱਤੇ ਧੱਕੇ ਨਾਲ ਉਹਦੇ ਲੋਕਾਂ ਨੂੰ ਦਬਕਾ ਰਿਹਾ ਸੀਗਾ ਜਿਹੜਾ ਜ਼ਹਿਰ ਆ ਤੁਸੀਂ ਪਾਣੀ ਚ ਪਾਤੀਆਂ ਲੋਕ ਮਰ ਰਹੇ ਆ ਉਹਦੇ ਬਾਰੇ ਵੀ ਗੱਲ ਕਰੋ। ਸੋ ਡਰਾਮਿਆਂ ਦੀ ਸਰਕਾਰ ਆ। ਇਹ ਦੇਖਦੇ ਵੀ 2-4 ਦਿਨ ਸੋਸ਼ਲ ਮੀਡੀਆ ਤੇ ਡਰਾਮਾ ਕਿਹੜਾ ਚੱਲੂਗਾ ਉਹ ਸੁਫਵਾ ਛੱਡ ਦਿੰਦੇ ਆ। ਉਹ ਗੱਲ ਦੀ ਛੱਡ ਦਿੰਦੇ ਆ। ਲੋਕ ਉਧਰ ਉੱਜੇ ਰਹਿੰਦੇ ਆ। ਅਸਲ ਮੁੱਦੇ ਤੇ ਨਾਂ ਭਰਾਉ ਹੋਇਆ ਹੁਣਾਂ ਜਿਨਾ ਉਹਨੇ ਕਰ। ਕੀਦਮ ਤੇ ਆ ਨਹੀਂ ਕੋਈ। ਉਹਨਾਂ ਰੱਖ ਬਾਗੇ ਪੁਰਾਣੇ ਦਾ ਐਮਐਲਏ ਆ। ਆ ਸੁਖਰਾਂ ਦਾ ਉਹ ਕਹਿੰਦਾ ਇਹ BBMP ਵਾਲੀ BBMP ਵਾਲੀ ਕੀ ਆ ਕਾਪੀ ਪਾੜ ਰਿਹਾ ਜੀ ਮੈਂ ਕਾਪੀਆਂ ਪਾੜਨ ਨਾਲ ਕੀ ਹੋ ਜੂਗਾ ਉਹੀ ਡਰਾਮੇ ਕਰੀ ਜਾਂਦਾ ਹੈ ਜਾਂ ਹੋਰ ਨਿਖ ਲੋ ਮੈਂ ਉਹੀ ਡਰਾਮੇ ਕਰੀ ਜਾਂਦੇ ਆ ਐ ਨਹੀਂ ਕੋਈ ਕਾਪੀਆਂ ਕੂਪੀਆਂ ਪਾੜਨ ਨਾਲ ਹੱਲ ਹੋਣੇ ਅਗਲੇ ਨੇ ਮਾੜੀ ਜਿਹੀ ពੁਰਕੀ ਦਿੱਤੀ ਅਗਲੇ ਚਾਕੇ ਕੋਰਟ ਚ ਲੈ ਕੇ ਕੰਮ ਵੀ ਤੁਸੀਂ ਉੱਥੇ ਪੁਲਿਸ ਕਿਵੇਂ ਲਾਈ ਐ ਤੇ ਨਾਲ ਨਾਲ ਮੁੱਖ ਮੰਤਰੀ ਦਾ ਬਿਆਨ ਆ ਕਿ ਪੁਲਿਸ ਅਸੀਂ ਪਿੱਛੇ ਹਟਾ ਲਈ ਕੱਲ ਨੂੰ ਸੁਪਰੀਮ ਕੋਰਟ ਨੇ ਕਹਦਾ ਵੀ ਬੰਦੇ ਨੇ ਪੁੱਤ ਬਣ ਕੇ ਪਾਣੀ ਛੱਡਾ ਓਏ ਦੇਰ ਹਰ ਰੋਤਾ ਕਿੰਦੀ ਗਿਆਨ ਹੈ ਤੁਸੀਂ ਲੜਪੋਗੇ ਉੱਥੇ ਜਾ ਕੇ ਖੜ੍ਹ ਜਾਓਗੇ ਫਿਰ ਨਾ ਠੀਕ ਹੈ ਸੁਪਰੀਮ ਕੋਰਟ ਨੇ ਕਹਿਤਾ ਹੀ ਛੱਡਣਾ ਪੈਣਾ ਪਾਣੀ ਪਾਣੀ ਤਾਂ ਤੁਸੀਂ ਪਹਿਲਾਂ ਹੀ ਛੱਡ ਰਹੇ ਹੋ ਇੱਕ ਤਰੀਕੇ ਨਾਲ ਤੁਸੀਂ ਮੰਨ ਚੁੱਕੇ ਹੋ ਇਹ ਗੱਲ ਸਾਰੀਆਂ ਪਾਰਟੀਆਂ ਬਾਦਲ ਕਾਂਗਰਸੀ ਬੀਜੇਪੀ ਤੇ ਆਜਰ ਬੱਕਰ ਪਾਰਟੀ ਵਾਲੇ ਵੀ ਇਹ ਮੰਨ ਚੁੱਕੇ ਆ ਇਸ ਦਾ ਤੇ ਮੋਰ ਲਾ ਚੁੱਕੇ ਹਾਂ ਵੀ ਜਿਹੜਾ ਪਾਣੀ ਜਾ ਰਿਹਾ ਬਾਕੀ ਸੂਬਿਆਂ ਨੂੰ ਸਹੀ ਜਾ ਰਿਹਾ ਜੀ ਕੋਈ ਗੱਲ ਨੂੰ ਜਾਣਦੇ ਜੀ ਉਹਦੇ ਸਾਡੀ ਸਹਿਮਤੀ ਹੈ ਕੋਈ ਗੱਲ ਜਾਣਦੇ ਮੁੱਦੇ ਪਾਸੇ ਕਹਿੰਦੇ ਪੰਜਾਬ ਕੋਲ ਪਾਣੀ ਹੈ ਨਹੀਂ ਇਹ ਦੋਗਣੀ ਨੀਤੀ ਨਾ ਬਣਾਓ ਸਹੀ ਮੁੱਦੇ ਤੇ ਆਓ ਸਿੱਧਾ ਹੋ ਕੇ ਸੈਂਟਰ ਦੀ ਅੱਖ ਚੱਕ ਪਾਏ ਗੱਲ ਕਰੋ ਵੀ ਜੇ ਦੁਨੀਆ ਦੇ ਵਿੱਚ ਜੇ ਭਾਰਤ ਦੇ ਵਿੱਚ ਪਾਣੀਆਂ ਦੀ ਵੰਡ ਰੈਪਰ ਸੰਧਾਨ ਦੇ ਮੁਤਾਬਕ ਦੇ ਪੰਜਾਬ ਦੀ ਵੰਡ ਕਿਉਂ ਨਹੀਂ ਪੰਜਾਬ ਦਾ ਪਾਣੀ ਕਿਉਂ ਲੁੱਟਿਆ ਇਹ ਆ ਕੇ ਗੱਲ ਕਰੋ ਉਹ ਤੁਸੀਂ ਪਰਲੇ ਬੇਜਨਾਂ ਜਾ ਕੇ ਹੁੰਨ ਨਾ ਤਾਂ ਖੇਡਣ ਜਾ ਕੇ ਸੋ ਪੰਜਾਬ ਦੇ ਲੋਕੋ ਮੁੱਦਾ ਗੰਭੀਰ ਆ ਸਾਡੇ ਕੋਲ ਦਾ 15 ਸਾਲ ਦਾ ਪਾਣੀ ਹੈ ਅੱਜ ਬੋਲੀ ਵੀ ਜਿਆਦਾ ਸੀ ਕਈ ਨੁਸਰਦਾਰ ਸਭਾ ਚ ਕਿ 14-15 ਸਾਲ ਦਾ ਪਾਣੀ ਆ ਜੀ ਪਾਣੀ ਮੁੱਕ ਰਿਹਾ ਹੈ ਘਰ ਕੀ ਰਹੇ ਹੋ ਗੱਲਾਂ ਹੀ ਚੱਲੀਆਂ ਜੋ ਮਰਜ਼ੀ ਕੜਾ ਬਣਾਈ ਜਾਓ ਕਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਮੁੱਕ ਰਿਹਾ ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਚਰੀਲਾ ਕਰ ਦਿੱਤਾ ਗਿਆ ਜਿਸ ਤਰੀਕੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਭੂਗੋਲ ਸਥਿਤੀ ਬਦਲੀ ਜਾ ਰਹੀ ਹੈ ਅਸੀਂ ਘਟ ਰਣ ਤੇ ਜਹੋਂ ਜਾ ਰਹੇ ਆ ਉਹ ਜਿੱਥੇ ਤੁਸੀਂ ਅੱਜ ਬੈਠੇ ਹੋ ਨਾ ਪ੍ਰਧਾਨ ਸਭਾਵਾਂ ਦੇ ਵਿੱਚ ਜਿਹੜੀਆਂ ਕਵਸਨਾਂ ਤੁਸੀਂ ਬੈਠੇ ਆ ਖੜ੍ਹਦੇ ਹੋ 5 7 10 ਸਾਲ ਤੁਸੀਂ ਇੱਥੇ ਬੋਲ ਜੁਗਰੇਵੇਂ ਰਹੇ ਨੇ ਇੱਥੇ ਵੀ ਹੋਰ ਆ ਕੇ ਬਹਿ ਜਾਂਦੇ ਆ ਫਿਰ ਪਾਈ ਜਾ ਰੋਲਾ ਬਾਹਰ ਖੜ੍ਹ ਕੇ ਕਿਤੇ ਉਹ ਤੁਸੀਂ ਹਮੇਸ਼ਾ ਪੰਜਾਬ ਦੀ ਪੱਟੇ ਸ਼ੁਰਾ ਹੀ ਮਾਰਨਾ ਹੈ ਉਹ ਮਾਰ ਰਹੇ ਹਾਂ ਗੁਜ਼ਾਰੀਆਂ ਕਰ ਰਹੇ ਹਾਂ ਸਵਾਲ ਰੋਲਾ ਪਾਉਣ ਤੋਂ ਅੰਦਰ ਸਾਡੇ ਖੋਟ ਹੈ ਬੇਈਮਾਨੀ ਹੈ ਉੱਤੋਂ ਵੀ ਲੁਕਣ ਦਿਖਾਣ ਦੇ ਬਹੁਤ ਪੰਜਾਬ ਦੇ ਹੰਦਰਦੀ ਰੋਗ ਹੈ ਸਮਝ ਲੋ ਲੋਕੋ ਸਮਝੋ ਯਾਰ ਕਹਾਣੀ ਨੂੰ ਸਮਝੋ ਇਕੱਠੇ ਹੋ ਕੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਕੇ ਅਸੀਂ ਜਿੰਨੇ ਵੀ ਸਾਡੀਆਂ ਜਥੇਬੰਦੀਆਂ ਤੋਂ ਸੁਝਾਅ ਦੇਣਾ ਚਾਹੁੰਦਾ ਕਿ ਜਿੱਥੇ ਤੁਸੀਂ ਫਸਲਾਂ ਲਈ ਲੜ ਰਹੇ ਹੋ ਹੋਰ ਮੁੱਦੇ ਲੜ ਰਹੇ ਹੋ ਪਾਣੀਆਂ ਦੇ ਮੁੱਦੇ ਤੇ ਵੀ ਸਾਨੂੰ ਲੜਨ ਦੀ ਲੋੜ ਹੈ ਖੜਨ ਦੀ ਲੋੜ ਹੈ ਇਹਨਾਂ ਮੁੱਦਿਆਂ ਤੇ ਵਿਚਾਰਾ ਕਰਨ ਦੀ ਲੋੜ ਹੈ ਲੋਕਾਂ 'ਚ ਜਾਣ ਦੀ ਲੋੜ ਹੈ ਲੋਕਾਂ ਨੂੰ ਇਸ ਮੁੱਦੇ ਨੂੰ ਤੇ ਸਮਝਾਉਣ ਦੀ ਲੋੜ ਹੈ ਕਿ ਸਰ ਮੁੱਦਾ ਹੈ ਕੀ ਹੈ ਪਰ ਅੱਜ ਲੋਕਾਂ ਨੇ ਕਹਤਾ ਦੇਖੋ ਜੀ ਆਹਾ ਸਾਡੇ ਲੋਕ ਤਾਂ ਜੀ ਖੁਸ਼ ਹੈ ਦੇਖਿਆ ਭਵੰਤਮਾਨ ਨੇ ਕਿਵੇਂ ਉਹ ਬਾਜਵੇਂ ਉਠੋਕਿਆ ਗੱਲ ਨਹੀਂ ਹੁੰਦੀ ਉਹ ਜਦੋਂ ਚੱਲਦਾ ਸਾਰਾ ਸੀਨੇ ਨਾਲ ਉਹ ਕੈਮਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ ਦੇਖਿਆ ਕਦੇ ਪ੍ਰਾਂਤ ਸਭਾ ਦੇਖਿਆ ਕਰੋ ਜਿੰਨਾ মিডিਆ ਦਾ ਫੋਕਸ ਕੈਮਰਾ ਹੁੰਦਾ ਸਾਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ ਹੈ ਵਿਰੋਧੀ ਨੂੰ ਦਿਖਾਉਂਦੇ ਨਹੀਂ ਇਕੱਲੇ ਆਵਾਜ਼ ਸੁਣਦੀ ਹੈ ਇਹ ਕਹਿੰਦੇ ਅਸੀਂ ਤਾਂ ਬਹੁਤ ਪਾਰਦਰਸ਼ਤਾ ਨਾਲ ਕੰਮ ਕਰ ਰਹੇ ਹਾਂ ਡੈਮੋਕ੍ਰੇਸੀ ਦੇ ਲੋਕਤੰਤਰ ਆਏ ਤੱਕਾ ਕਹਿੰਦੇ ਇਹ ਦਿੱਲੀ ਧੱਕਾ ਕਰਦੇ ਸਾਡੇ ਬੰਦਿਆਂ ਪਰਚੇ ਦਿੰਦੀ ਹੈ ਤੁਸੀਂ ਕੀ ਕਰ ਰਹੇ ਹੋ ਜਾਂ ਤੁਸੀਂ ਸੋ ਮੋਟਰਸ ਹਾਂ ਜੋ ਅੱਜ ਇੱਕ ਗੱਲ ਮੇਰੀ ਦੱਸ ਲਓ ਪੰਜਾਬੀਓ ਜਿਹੜਾ ਮਤਾਨਾ ਨੇ ਪਾਇਆ ਕੱਖ ਨਿਕਲਣਾ ਕੱਖ ਜੇ ਡੱਕਾ ਵੀ ਨਿਕਲਿਆ ਨੀਵੇਂ ਸੰਭਾਦ ਵੀ ਹਾਂ ਭਈ ਮੋਤਾ ਪਾਤਾ ਸੀਗਾ ਤੇ ਉਹਦਾ ਬਹੁਤ ਕੁਝ ਕਰ ਗਿਆ ਕੱਖ ਨਹੀਂ ਹੋਣਾ ਬਸ ਲੋਕਾਂ ਦੀਆਂ ਅੱਖਾਂ ਪੁੰਹਤੀਆਂ ਆ ਆ ਦੀ ਪਿੱਠ ਥੱਪਵਾ ਲੈਣੀ ਐ ਥੱਪਵਾ ਲੈਣੀ ਐ ਬੋਰਡ ਲਾ ਦੇਣੇ ਮਸ਼ਹੂਰੀਆਂ ਚ ਕਰਾ ਦੇਣੀਆਂ ਪਾਣਾ ਰਖਵਾਲਾ ਖਵਾ ਲੈਣਾ ਤੈਨੂੰ ਵੋਟਾਂ ਦੇ ਵਾਤਰਕ ਦੇਖਿਆ ਮੈਂ ਤਾਂ ਐ ਕਰਤਾ ਸੀ ਮੋਤਾ ਲੈਂਦਾ ਸੀ ਮਤੇ ਦਾ ਭਾਈ ਸਾਹਿਬ ਬਹੁਤ ਆਇਆ ਮਤਿਆ ਮੋਤਿਆਂ ਨਾ ਕੱਖ ਨਹੀਂ ਬਣਦਾ ਬੰਦੇ ਦੇ ਪੁੱਤ ਬਣ ਕੇ ਜੇ ਲੱਤਾਂ ਜਾਨ ਆ ਨਾ ਜੇ ਵਾਕਈ ਸਿਹਰਤ ਹੈਗੀ ਉਹ ਪੰਜਾਬ ਦੀ ਮદાન ਤੇ ਧੁੱਗੇ ਲੜੋ ਆਉਣ ਲੋਕਾਂ ਦੇ ਉਸ ਦਿਵਸ ਅੱਜ ਉਹ ਪੰਜਾਬ ਦੇ ਉੱਪਰ ਲੁੱਟੇ ਗਏ ਪੱਪਟੇ ਗਏ ਗੱਲ ਕਰਨ ਰਾਜਧਾਨੀ ਦੀ ਗੱਲ ਕਰੋ ਪਾਣੀ ਦੀ ਗੱਲ ਕਰੋ ਡੈਮਾਂ ਦੀ ਗੱਲ ਕਰੋ ਹੈਡ ਵਰਕਸਾਂ ਦੀ ਗੱਲ ਕਰੋ ਹੋਰ ਪੰਜਾਬ ਦੇ ਹੱਕਾਂ ਦੀ ਪਰ ਉੱਥੇ ਆਪ ਨਹੀਂ ਕਰਨੀ ਕਿਉਂਕਿ ਆਪਾਂ ਦਿੱਲੀ ਨਾਲ ਕਿਉਂ ਵਿਤੜੀ ਆ ਉਹ ਜੋ ਕਹਿੰਦੇ ਆਪਾਂ ਉਹ ਲਾਗੂ ਕਰਨਾ ਸਿੱਖਿਆ ਨੀਤੀ ਤੂੰ ਨਾ ਦਿਨ ਕਿਹਾ ਸੀਗਾ ਸਿੱਖਿਆ ਨੀਤੀ ਤੋਂ ਜਵਾਬਦੇਹ ਭਾਂਸਿਆਂ ਵੀ ਤੂੰ ਸਿੱਖਿਆ ਨੀਤੀ ਲਾਗੂ ਕਰਨ ਵਾਲਾ ਪੂਰੇ ਭਾਰਤ ਦੇ ਵਿੱਚੋਂ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਆਉਣ ਸਾਰ ਪੰਜਾਬ ਦੇ ਵਿੱਚ ਸੈਂਟਰ ਦੀ ਸਿੱਖਿਆ ਨੀਤੀ ਲਾਗੂ ਕੀਤੀ ਹੈ ਤੂੰ ਕਹਿੰਦਾ ਕਿ ਮੈਂ ਤਾਂ ਹੋ ਕਹਿੰਦਾ ਬੰਦਾ ਮੈਂ ਦਿੱਲੀ ਦੇ ਵਿੱਚ ਖੜ ਜਾਣਾ ਤੂੰ ਸੈਂਟਰ ਦਾ ਸੋਧਿਆ ਹੋਇਆ ਕਾਨੂੰਨ ਜਿਹਦੇ ਤਹਿਤ ਪਾਣੀ 'ਚ ਕੈਮੀਕਲ ਜਰਾਂ ਪਾਉਣ ਵਾਲੇ ਬੰਦੇ ਨੂੰ 6 ਸਾਲ ਤੱਕ ਦੀ ਸਜ਼ਾ ਸੀ ਉਹ ਜਿਹਨ ਕੱਲਾ 10 ਤੋਂ 15 ਲੱਖ ਦਾ ਜੁਰਮਾਨਾ ਲਖਿਆ ਗਿਆ ਉਹ ਸਭ ਤੋਂ ਪਹਿਲਾਂ ਉਹ ਸੋਚਿਆ ਹੋਣ ਲੱਗਦ ਰਣਾ ਵਾਲਾ ਕੌਣ ਹੈ ਤੂੰ ਬੰਦਾ ਹੈ ਪੰਜਾਬ ਚ ਮਾਨਸਾਹ ਦਿਓ ਮੇਜਵਾਲਸ ਦਾ ਡਰਾਮੇ ਨਾਲ ਦੁਨੀਆ ਸਾਹਮਣੇ ਦਾ ਤੂੰ ਕਹਿਣਾ ਕਿ ਮੈਂ ਜੀ ਸੱਥਾਂ ਜੋ ਗੱਲ ਚੱਲਦੀ ਆ ਸੱਥਾਂ ਜੇ ਬੈਠੇ ਇੱਥੇ ਗੱਲ ਚੱਲਦੀ ਹੈ ਇਹ ਗੱਲ ਮੇਰੇ ਉੱਥੇ ਪਹੁੰਚ ਗਈ ਹੈ ਜਦੋਂ ਉੱਥੇ ਮੈਂ ਜਾਊਂਗਾ ਆ ਆ ਲੋਕਾਂ ਚ ਆਇਓ ਲੋਕਾਂ ਚ ਸਤਾਈ ਆਉਣ ਵਾਲੀ ਹੈ ਆਜੇ ਲੋਕਾਂ ਚ ਸਿਰ ਪਤਾ ਨਹੀਂ ਕਿੰਨੇ ਘਰ ਮੰਨ ਪੈ ਰਹੇ ਸੀ ਇਹ ਕਿੰਨਾ ਕਸੀ ਪੰਜਾਬ ਦੇ ਕਰਦੇ ਸੋ ਮਾਨ ਸਾਹਿਬ ਰੱਬ ਦਾ ਵਾਸਤਾ ਇਹ ਡਰਾਮਾ ਬਹੁਤ ਹੋ ਗਿਆ ਯਾਰ ਇਹ ਚੁਟਕਲੇ ਕਹਾਣੀਆਂ ਦੂਜੇ ਤੰਜ ਕਸਣੇ ਦੂਜੇ ਦੀਵਾ ਦਿਖਾਉਣਾ ਇਹ ਛੱਡ ਦੇ ਯਾਰ ਛੱਡ ਦੇ ਮੁੱਦੇ ਤੇ ਆਉ ਲੋ ਕੰਮ ਲੈ ਕੇ ਇੱਕ ਨੌਜਵਾਨ ਲਿਖਦਾ ਕਹਿੰਦਾ ਬਾਈ ਅੱਜ ਕਮੁੰਡਾ ਕਹੀਏ ਪਾਣੀਆ ਨਾ ਰੱਖਾ ਭੋਂਤ ਮਾਹ ਹਾਹੀ ਕੁਛ ਸਾਡੇ ਲੋਕਾਂ ਨੂੰ ਬਸ ਆ ਚੱਲਦਾ ਹੈ ਲੋਕਾਂ ਦਾ ਪਹਿਲਾਂ ਕੈਪਟਨ ਨੂੰ ਪਾਣੀਆ ਰਖਵਾਲਾ ਮੰਨੀਗੇ ਜਮਨ ਦੱਸ ਦਿਓ ਵੀ ਜਿਹੜਾ ਮਤਾ ਕੈਪਟਨ ਨੇ ਲਿਆਂਦਾ ਸੀ ਉਹ ਪੱਟਿਆ ਗਿਆ ਕੁਛ ਮਿਲਿਆ ਪੰਜਾਬ ਨੂੰ ਕੁਛ ਮਤੇ ਦਾ ਹੱਲ ਹੋਇਆ ਮਸਲਾ ਜਾਂ ਇਹਦਾ ਦੱਸ ਦਿਓ ਵੀ ਕੋਈ ਹੱਲ ਹੋਊਗਾ ਡਰਾਮਾ ਹੋ ਗਿਆ ਬਸ ਲੋਕਾਂ ਦੇ ਬਾਵਾ ਕਰਾਉਣੇ ਸ਼ੁਰੂ ਕਰਾ ਦਿੱਤੇ